ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ ਮਹਿੰਦਰਾ B ਦੋ ਸੌ ਪਝੱਤਰ D I tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ ਸਭ?
ਹੋਰ ਸੁਣਾਓ ਜੀ? ਵਧੀਆ। ਹਾਂ ਭਰਾ, ਹੋਰ ਤੁਹਾਡਾ ਧੰਨਵਾਦ ਜੀ ਜਿਹੜਾ ਤੁਸੀਂ ਸਾਡੇ ਕੋਲ ਚੱਲ ਕੇ ਆਏ ਆ।
ਹਾਂਜੀ ਹਾਂਜੀ ਬਾਈ, ਇਹ ਕਿਹੜਾ ਮਾਡਲ ਆ ਜੀ ਮਹਿੰਦਰਾ?
ਇਹ ਦੋ ਹਜ਼ਾਰ ਤਿੰਨ ਮਾਡਲ ਆ ਵੀਰੇ,
ਠੀਕ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਆ। ਨੰਬਰ ਜੀ?
ਨੰਬਰ ਪੰਜਾਬ ਦਾ ਵੀਰੇ, ਪੀ ਬੀ ਤੇਰਾਂ।
ਠੀਕ ਹੈ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ, ਹਨਾ ਜੀ?
ਹਾਂ ਹਾਂ, ਸੰਗਰੂਰ ਦਾ ਨੰਬਰ ਆ, ਪਹਿਲੀ ਪਾਰਟੀ ਦਾ tractor ਆ ਵੀਰੇ।
ਠੀਕ ਹੈ ਜੀ, ਗੱਲ ਕਰੀਏ ਬਾਈ ਇਸ tractor ਦੇ ਰੰਗ ਪੇਂਟ ਦੀ।
ਰੰਗ ਪੇਂਟ ਬਾਈ ਰੀਜਨਲ ਆ ਸਾਰਾ, ਜਿਵੇਂ ਬੈਂਪਰ ਵਗੈਰਾ ਪੇਂਟ ਕੀਤਾ ਤੇ ਮਾੜਾ ਮੋਟਾ ਜਿਵੇਂ ਹੋਰ ਹੋ ਜਾਂਦੀ ਹੈ ਟੈਚਿੰਗ, ਬਰੀਕੀ ਟੈਚਿੰਗ ਆ ਜਾਂਦੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰਾ ਹੀ ਰੰਗਿਆ ਵਾ।
ਹਾਂਜੀ, ਠੀਕ ਆ ਵੀ tractor ਸਾਰਾ ਰੀਜਨਲ ਆ।
ਜਿਵੇਂ ਰੀਜਨਲ ਆ, ਜਿਵੇਂ ਕਹਿੰਦੇ ਕਿ ਚਲੋ ਜਿਵੇਂ ਬੈਂਪਰ ਵਗੈਰਾ ਹੋ ਗਈ ਜਾਂ ਕੋਈ ਜਿਵੇਂ ਮਗਰਾੜਾਂ ਦੇ ਮਾੜੀ ਮੋਟੀ ਬਰੀਕੀ ਟੈਚਿੰਗ ਆ ਜਾਂਦੀ, ਜਿਵੇਂ ਕਹਿਣ ਦਾ ਭਾਵ ਆ ਦੇ ਆਪਾਂ ਦੱਸ ਹੀ ਦਿੰਦੇ ਆ, ਕੋਈ ਗੱਲ ਨਹੀਂ ਹਨਾ ਵੀ ਬੰਦਾ ਉਸ ਜਿਵੇਂ ਇੱਥੋਂ ਮਾੜੀ ਜਿਹੀ ਬਰੀਕੀ ਟੱਚ ਜਾਂ ਪੈਰਾਂ ਦੇ ਨਾਲ ਰੰਗ ਲਹਿ ਜਾਂਦਾ ਘਸੜ ਕੇ, ਇੱਥੋਂ ਬਰੀਕੀ ਟੈਚਿੰਗ ਮਾੜੀ ਜਿਹੀ ਹੋਈ।
ਹਾਂਜੀ, ਠੀਕ ਹੈ ਜੀ। ਹਾਂਜੀ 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 ਠੀਕ ਹੈ ਜੀ, ਗੱਲ ਕਰ।
ਰਿਮਾਂ ਦੀ ਗੱਲ ਕਰਕੇ ਰਿਮ ਵਗੈਰਾ ਪੂਰੇ ਸੋਹਣੇ ਆ, ਦੇਖ ਲਓ ਪੂਰਾ ਰੱਜਮਾ ਸੋਹਣਾ ਪਿਆ tractor ਤੇ, ਬਾਡੀ ਲਾਈਨ ਦਾ ਰੰਗ ਬਹੁਤ ਨਵਾਂ ਪਿਆ tractor.
ਠੀਕ ਹੈ ਜੀ। ਹਾਂਜੀ ਹਾਂਜੀ, ਟਾਇਰਾਂ ਦੀ ਗੱਲ ਕਰੀਏ ਬਾਈ।
ਤੇ ਟਾਇਰਾਂ ਦੀ ਗੱਲ ਕਰਕੇ ਬਾਈ, ਜੇ ਕੇ ਸੋਨਾ ਦੇ ਟਾਇਰ ਮੂਹਰਲੇ ਹੈਗੇ tractor ਦੇ ਸੱਠ ਤੋਂ ਪੈਂਹਠ ਪੈਸੇ, ਮਗਰਲੇ ਟਾਇਰ ਅੱਸੀ ਪੈਸੇ ਗੁੱਡੀਅਰ ਕੰਪਨੀ ਦੇ ਆ, ਗੁੱਡੀਅਰ ਕੰਪਨੀ ਦੇ।
ਹਾਂਜੀ, ਮਗਰਲੀ। ਠੀਕ ਹੈ ਜੀ, ਰੰਗ ਪੇਂਟ ਦਾ ਸਾਰਾ ਰੀਜਨਲ ਆ।
ਰੀਨਲ ਆ ਬਸ ਦੱਸਤਾ ਆਪਾਂ ਜਿਹੜਾ ਕੁਝ ਹੋਇਆ ਵਾ, ਜਿਵੇਂ ਮਾੜੀ ਜਿਹੀ ਮਗਰਾੜਾਂ ਤੇ ਸਾਈਡਾਂ ਤੇ ਬਰੀਕੀ ਜੀ ਪ੍ਰਾਈਮਰ ਨਿਕਲਿਆ ਸੀਗਾ, ਰਿਪੇਅਰ ਨਹੀਂ ਹੋਏ ਮਗਰਾੜ, ਜਿਵੇਂ ਪੀਸ ਵਗੈਰਾ ਨਹੀਂ ਲੱਗਿਆ, ਮਾੜੀ ਜਿਹੀ ਹਲਕੀ ਜਿਹੀ ਫੁਹਾਰ ਇੱਕ ਮਗਰਾੜ ਤੇ ਲੱਗੀ ਆ, ਸਿਰਫ ਇੱਕ ਤੇ, ਉਹ ਵੀ ਇੱਕ ਗੱਠ ਥਾਂ ਦੇ ਵਿੱਚ, ਤੇ ਬੈਂਪਰ ਪੇਂਟ ਹੋਇਆ tractor ਦਾ।
ਠੀਕ ਆ। ਠੀਕ ਆ, ਉਹ ਠੀਕ ਆ। ਠੀਕ ਆ ਬਾਈ। ਠੀਕ ਆ, ਬਾਕੀ tractor ਸਾਰਾ ਰੀਜਨਲ ਆ,
ਹਾਂ ਹੁੱਕ ਵੇਖ ਲਾ ਬਈ, ਚੈੱਕ ਕਰਾ ਦੇ, ਕਿੱਲੀਆਂ ਵਾਲੀ ਹੁੱਕ ਲੱਗੀ ਆ, ਤਾਂ ਠਾਂ ਵਾਲੀ ਵੱਡੀ ਹੁੱਕ ਆ, ਤਾਂ ਠਾਂ ਐਡਜਸਟਮੈਂਟ ਜਿੱਥੇ ਮਰਜ਼ੀ ਕਰ ਲੈ ਵੀ।
ਐਡਜਸਟੇਬਲ ਆ, ਐਡਜਸਟੇਬਲ ਆ,
ਹਾਂ ਤੇ ਡੰਡਾ ਫੱਟੀ ਸਾਰਾ ਕੁਝ ਹੈਗਾ, ਛਤਰੀ ਹੈਗੀ ਘਰੇ ਪਈ ਆ, ਦੇ ਦਾਂਗੇ ਆਪਾਂ।
ਨਾਲ ਮਿਲ ਜੂਗੀ।
ਹਾਂ ਨਾਲ ਮਿਲ ਜੂ ਜੋ ਆ ਕੰਪਨੀ ਦੇ ਬਾਈ ਡੰਡੇ ਡੁੰਡੇ ਸਾਰਾ ਕੁਝ ਹੈ ਜੀ, ਨਾਲ ਦਾ ਸਾਰਾ ਉਵੇਂ ਹੀ ਪਿਆ ਜੀ ਸਮਾਨ tractor ਦੇ।
ਠੀਕ ਆ। ਠੀਕ ਆ ਠੀਕ ਆ ਬਾਈ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਹਜੇ ਤੱਕ ਬਾਈ ਰੇਸ ਵਾਲੀ ਸੀਲ ਨਹੀਂ ਟੁੱਟੀ tractor ਦੀ, ਹਜੇ ਦੇਖ ਲਓ ਰੇਸ ਵਾਲੀ ਸੀਲ ਨਹੀਂ ਹਜੇ ਛੇੜਖਾਨੀ ਹੋਈ ਵੇਖ ਲਓ।
ਠੀਕ ਆ ਜੀ। ਠੀਕ ਆ ਬਾਈ।
ਹਾਂ ਪੂਰਾ ਨਵਾਂ tractor, ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਬੰਦਾ ਆਪਣੇ ਨਾਲ ਵਾਹ ਕੇ ਸੌਦਾ ਲਾ ਲੇ ਭਰਾ ਜੀ।
ਠੀਕ ਆ, ਹੁਣ ਗੱਲ ਕਰੀਏ ਰੇਟ ਦੀ।
ਰੇਟ ਦੀ ਗੱਲ ਕਰਕੇ ਬਾਈ, ਰੇਟ ਤਾਂ ਮੇਰਾ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਲਾਇਆ, ਤਿੰਨ ਮਾਡਲ tractor ਹੈ, ਪੰਜਾਬ ਨੰਬਰ ਆ, ਇੱਕ ਵਾਰੀ ਕੈਮਰਾ ਮਾਰ ਕੇ ਨੰਬਰ ਚੈੱਕ ਕਰਾ ਦੀ ਮੇਰਾ ਵੀਰ।
ਠੀਕ ਆ। ਠੀਕ ਹੈ ਜੀ।
ਤਿੰਨ ਮਾਡਲ ਦਾ ਰੇਟ ਮੇਰਾ ਦੋ ਚਾਲੀ ਆ, ਤੇ ਡਿਸਕਾਊਂਟ ਮੈਨੂੰ ਐਂ ਦੱਸ ਦੇ ਵੀ ਐਡ ਤੇ ਹੀ ਦੇ ਦਾਂ ਤੇਰੀ ਤੇ ਕਿ ਘਰੇ ਗਾਹਕ ਆਏ ਨੂੰ ਡਿਸਕਾਊਂਟ ਦੇਵਾਂ?
ਹਾਂਜੀ। ਹੈ ਨਹੀਂ ਨਹੀਂ ਨਹੀਂ, ਐਡ ਤੇ ਹੀ ਦੇ ਦਿਓ।
ਐਡ ਤੇ ਦੇ ਦਗੇ, ਕਿੰਨਾ ਡਿਸਕਾਊਂਟ ਦੇ ਦਾਂ ਤੂੰ ਹੀ ਦੱਸ।
ਤੁਸੀਂ ਵੇਖੋ ਆਪਦੇ ਹਿਸਾਬ ਨਾਲ।
ਚੱਲ ਤੂੰ ਮੇਰੇ ਕੋਲੇ ਚੱਲ ਕੇ ਆਉਣਾ ਫਿਰ ਵੀ ਕੋਈ ਗੱਲ ਨਹੀਂ ਹਨਾ, ਕਿੰਨਾ ਕੁ ਡਿਸਕਾਊਂਟ ਦੇ ਦਾਂ ਤਾਂ ਵੀ?
ਠੀਕ ਆ, ਦੇ ਦਿਓ ਵੀਹ ਹਜ਼ਾਰ ਦਾ।
ਵੀਹ ਦਾ।
ਹੂੰ
ਚੱਲ ਜੇ ਤੂੰ ਕਹਤਾ ਯਾਰ ਤੇਰੀ, ਪਰ ਮੇਰਾ ਮਨ ਸੀ ਪੰਦਰਾਂ ਹਜ਼ਾਰ ਡਿਸਕਾਊਂਟ ਦੇਣ ਦਾ, ਤੇਰੀ ਜ਼ਬਾਨ ਤੇ ਫੁੱਲ ਆ, ਤੂੰ ਵੀਹ ਕਹਤਾ, ਦੋ ਲੱਖ ਵੀਹ ਹਜ਼ਾਰ ਦਾ tractor ਨੈਟ ਦਊ ਮੈਂ, ਪੱਚੀ ਦਾ tractor ਦੇਣਾ ਸੀ ਇਹ, ਤੂੰ ਹੁਣ ਕਹਿਤਾ ਵੀਹ, ਦੋ ਲੱਖ ਤੇ ਵੀਹ ਹਜ਼ਾਰ ਦਾ tractor ਦੇ ਦਾਂਗੇ।
ਠੀਕ ਆ। ਹੂੰ ਠੀਕ ਆ, ਤੇ ਵੀਹ ਦਾ ਦੇ ਦੋਗੇ। ਠੀਕ ਹੈ ਜੀ, ਦੋ ਲੱਖ ਵੀਹ ਹਜ਼ਾਰ ਦਾ, ਪਰ ਇੰਜਨ ਗੇਅਰ ਦਾ ਪੂਰਾ ਚੰਗਾ ਨਾ।
ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ, ਇੱਕ ਵਾਰੀ ਫੇਰ ਚੈੱਕ ਕਰਾ ਦੇ, ਰੰਗ ਰੂਪ ਵੇਖੀ, ਪੰਪ ਨਾ ਹਜੇ ਤੱਕ ਪੰਪ ਦਾ ਰੰਗ, ਬਾਡੀ ਲਾਈਨ ਦਾ ਰੰਗ ਗੁੰਦਿਆ ਪਿਆ tractor ਦਾ ਪੂਰਾ।
ਹਾਂ ਹਾਂ ਠੀਕ ਹੈ ਠੀਕ ਹੈ ਬਾਈ।
ਜੇ tractor ਇਹ ਭੰਨ ਤੋੜ ਵਾਲਾ ਹੁੰਦਾ, ਕਿਰਾਏ ਵਿੱਚੋਂ ਆਇਆ ਹੁੰਦਾ, ਸੀਲਾਂ ਸੂਲਾਂ ਰੇਸ ਵਾਲੀਆਂ ਪੱਟ ਦੇਣੀਆਂ ਸੀ ਗਾਹਕ ਨੇ ਉਹਨੂੰ। ਇਹ ਪਹਿਲੇ ਘਰ ਦਾ tractor ਆ, ਨਵਾਂ tractor.
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਵੀਰੇ ਸੁਖਾਨੰਦ, ਭਾਈ ਭਗਤੇ ਦੇ ਕੋਲੇ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਜ਼ਿਲ੍ਹਾ ਤੇ ਨੰਬਰ ਬੋਲੀ।
ਨੰਬਰ ਚੁਰਾਨਵੇਂ ਛੇ ਬਿਆਲੀ, ਨਾ ਸੌਰੀ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ, ਪਿੰਡ ਸੁਖਾਨੰਦ ਭਾਈ ਭਗਤ ਦੇ ਕੋਲੇ ਪਿੰਡ ਆ, ਜ਼ਿਲ੍ਹਾ ਮੇਰਾ ਮੋਗਾ ਜੀ।
ਹਾਂ, ਇਕਿਆਸੀ ਪੰਜ ਬਿਆਸੀ ਹੈ ਨਾ। ਠੀਕ ਆ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।